ਇੱਥੇ 3 ਨੰਬਰ ਗੇਟ ਦੇ ਕੋਲ ਰਹਿੰਦੇ ਸੀ, ਉਦੋਂ ਤੋਂ ਹੀ ਰਹਿੰਦੇ ਹਾਂ।
ਜੀ।
ਸਾਡੇ ਹੱਥੀਂ ਉਹਨਾਂ ਦਾ ਵਿਆਹ ਕੀਤਾ ਸੀ।
ਜੀ।
ਤੇ ਬਹੁਤ ਜ਼ਿਆਦਾ ਧੱਕਾ ਲੱਗਿਆ, ਸਾਰਿਆਂ ਨੂੰ ਹੀ ਲੱਗਿਆ, ਪੂਰੇ ਪੰਜਾਬੀ ਸਾਹਿਤ ਨੂੰ ਹੀ ਲੱਗਿਆ।
ਜੀ।
ਜੋ ਉਹਨਾਂ ਦਾ ਪੰਜਾਬੀ ਸਾਹਿਤ ਦੇ ਵਿੱਚ ਰੋਲ ਸੀਗਾ, ਉਸ ਨੂੰ ਅਸੀਂ ਭੁੱਲ ਨਹੀਂ ਸਕਦੇ।
ਜੀ।
ਕਿ ਜਿੰਨੀ ਵਧੀਆ ਸ਼ਾਇਰੀ ਉਹਨਾਂ ਦੀ ਪਹਿਲੀ ਕਿਤਾਬ ਦੇ ਵਿੱਚ ਸੀਗੀ, ਉਹਦੇ ਬਰਾਬਰ ਦੀ ਸ਼ਾਇਰੀ, ਉਨੀ ਪਰਪੱਕ ਸ਼ਾਇਰੀ ਉਨੀ ਕਿਤਾਬ ਵਿੱਚ ਜਿੰਨੀ ਆ ਗਈ ਸੀ।
ਜੀ। Pro Punjab TV ਦੇਖ ਰਹੇ ਹੋ ਤੁਸੀਂ, ਮੈਂ ਈਸ਼ਾ। ਅੱਜ ਸਵੇਰ ਦਾ ਸੂਰਜ ਚੜ੍ਹਦੇ ਹੀ ਬੜੀ ਹੀ ਮੰਦਭਾਗੀ ਖਬਰ ਜਿਹੜੀ ਕਿ ਪੰਜਾਬ ਵਾਸੀਆਂ ਨੂੰ ਸੁਣਨ ਨੂੰ ਮਿਲੀ ਕਿ ਪਦਮ ਸ਼੍ਰੀ ਸੁਰਜੀਤ ਪਾਤਰ ਜੀ ਦਾ ਦੇਹਾਂਤ ਹੋ ਗਿਆ। ਪਦਮ ਸ਼੍ਰੀ ਸੁਰਜੀਤ ਪਾਤਰ ਜੀ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਏ ਤੇ ਬਹੁਤ ਵੱਡਾ ਘਾਟਾ ਸਾਹਿਤਯ ਜਗਤ ਨੂੰ ਪਿਆ। ਤੇ ਉਹਨਾਂ ਦੇ ਘਰ ਦੇ ਬਾਹਰ ਮੌਜੂਦ ਹਾਂ ਅਸੀਂ, ਜਿੱਥੇ ਤੁਸੀਂ ਤਸਵੀਰਾਂ ਵੇਖ ਸਕਦੇ ਹੋ ਕਿ ਲੋਕ ਨੇ ਜਿਹੜੇ ਕਿ ਪਰਿਵਾਰ ਨੂੰ ਸਹਾਰਾ ਦੇਣ ਦੇ ਲਈ ਪੁੱਜ ਰਹੇ ਨੇ। ਤੇ ਤੁਹਾਨੂੰ ਦੱਸ ਦਈਏ ਕਿ ਕਿਹਾ ਜਾ ਰਿਹਾ ਹੈ ਕਿ ਬੀਤੀ ਰਾਤ ਸੁਰਜੀਤ ਪਾਤਰ ਜੀ ਬਿਲਕੁਲ ਠੀਕ ਠਾਕ ਸੀ, ਇੱਕ ਪ੍ਰੋਗਰਾਮ ਅਟੈਂਡ ਕਰਕੇ ਆਏ ਸੀ ਤੇ ਸਵੇਰੇ ਜਦੋਂ ਉਹਨਾਂ ਦੇ ਪਰਿਵਾਰ ਵਾਲਿਆਂ ਵੱਲੋਂ ਉਹਨਾਂ ਨੂੰ 5:30 6 ਵਜੇ ਦੇ ਕਰੀਬ ਉਠਾਇਆ ਜਾਂਦਾ ਹੈ ਤਾਂ ਪਾਤਰ ਸਾਹਿਬ ਨਹੀਂ ਉੱਠਦੇ, ਤਾਂ ਡਾਕਟਰ ਵੱਲੋਂ ਕਹਿ ਦਿੱਤਾ ਜਾਂਦਾ ਹੈ ਕਿ ਪਾਤਰ ਸਾਹਿਬ ਨਹੀਂ ਰਹੇ ਤੇ ਬਹੁਤ ਹੀ ਗਮਗੀਨ ਮਾਹੌਲ ਉਹਨਾਂ ਦੇ ਪਰਿਵਾਰ ਦੇ ਵਿੱਚ ਬਣਿਆ ਹੋਇਆ ਹੈ। ਤੇ ਤੁਹਾਨੂੰ ਦੱਸ ਦਈਏ ਕਿ ਪਾਤਰ ਸਾਹਿਬ ਦੇ ਘਰ ਦੇ ਵਿੱਚ ਐਂਟਰ ਹੁੰਦੇ ਹੀ ਤੇ ਵੇਖ ਸਕਦੇ ਹੋ ਤੁਸੀਂ ਕਿ ਕਿਤਾਬਾਂ ਵਾ ਜਿਹੜੀਆਂ ਉਹ ਪਈਆਂ ਨੇ ਤੇ ਅੰਦਰ ਦੀਆਂ ਤਸਵੀਰਾਂ ਤੁਸੀਂ ਘਰ ਦੀਆਂ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਪਾਤਰ ਸਾਹਿਬ ਦੇ ਘਰ ਕਿਤਾਬਾਂ ਹੀ ਕਿਤਾਬਾਂ ਪਈਆਂ ਹੋਈਆਂ ਨੇ। ਕਹਿੰਦੇ ਨੇ ਕਿ ਸਾਇਲੈਂਟ ਅਟੈਕ ਪਾਤਰ ਸਾਹਿਬ ਨੂੰ ਆਇਆ ਸੀ। ਇੱਕ ਲਾਇਬ੍ਰੇਰੀ ਹੈ ਜਿਹੜੀ ਕਿ ਛੋਟੀ ਜਿਹੀ ਬਣੀ ਹੋਈ ਹੈ, ਜਿੱਥੇ ਪਾਤਰ ਸਾਹਿਬ ਲਿਖਿਆ ਕਰਦੇ ਸੀ ਤੇ ਇਹ ਉਹਨਾਂ ਦੇ ਘਰ ਦੀਆਂ ਤਸਵੀਰਾਂ ਨੇ, ਜਿੱਥੇ ਹਰ ਪਾਸੇ ਤੁਹਾਨੂੰ ਸਾਹਿਤਿਆ ਮਿਲੇਗਾ, ਕਿਤਾਬਾਂ ਮਿਲਣਗੀਆਂ। ਤੇ ਪਾਤਰ ਸਾਹਿਬ ਦੇ ਜਾਣ ਨਾਲ ਸਾਹਿਤਿਆ ਨੂੰ ਬਹੁਤ ਵੱਡਾ ਘਾਟਾ ਪਿਆ ਹੈ, ਪੰਜਾਬੀ ਮਾਂ ਬੋਲੀ ਨੂੰ ਬਹੁਤ ਵੱਡਾ ਘਾਟਾ ਪਿਆ ਹੈ। ਤੇ ਆਹ ਵੇਖ ਸਕਦੇ ਹੋ ਤੁਸੀਂ ਉਹਨਾਂ ਦੇ ਘਰ ਦੀਆਂ ਤਸਵੀਰਾਂ, ਜਿੱਥੇ ਹਰ ਪਾਸੇ ਤੁਹਾਨੂੰ ਕਿਤਾਬਾਂ ਹੀ ਕਿਤਾਬਾਂ ਨਜ਼ਰ ਆਉਣਗੀਆਂ। ਤੇ ਗੱਲਬਾਤ ਕਰਾਂਗੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਨਾਲ। ਜੀ ਸਰ, ਬਹੁਤ ਵੱਡਾ ਘਾਟਾ ਪਾਤਰ ਸਾਹਿਬ ਦਾ ਪਿਆ ਹੈ। ਬੜੀ
ਬਿਲਕੁਲ ਜੀ, ਬਿਲਕੁਲ। ਸਾਡੇ ਤਾਂ ਉਹਨਾਂ ਨਾਲ ਸੰਬੰਧ ਬਹੁਤ ਦੇਰ ਦੇ ਆ। ਜਦੋਂ ਕਿਸੇ ਯੂਨੀਵਰਸਿਟੀ ਵਿੱਚ ਪੜ੍ਹਾਉਂਦੇ ਸੀਗੇ, ਉਸ ਸਮੇਂ ਤੋਂ ਲੈ ਕੇ ਇੱਥੇ 3 ਨੰਬਰ ਗੇਟ ਦੇ ਕੋਲ ਰਹਿੰਦੇ ਸੀ, ਉਦੋਂ ਤੋਂ ਹੀ ਰਹਿੰਦੇ ਹਾਂ।
ਜੀ।
ਸਾਡੇ ਹੱਥੀਂ ਉਹਨਾਂ ਦਾ ਵਿਆਹ ਕੀਤਾ ਸੀ।
ਜੀ।
ਤੇ
ਇੱਕਦਮ ਖਬਰ ਆਂਦੀ ਹੈ ਸਵੇਰੇ, ਇਹ ਧੱਕਾ ਲੱਗਦਾ ਵਾ, ਪੂਰੇ ਸਾਹਿਤ ਜਗਤ ਨੂੰ ਘਾਟਾ ਪਿਆ।
ਬਹੁਤ ਜ਼ਿਆਦਾ ਧੱਕਾ ਲੱਗਿਆ, ਸਾਰਿਆਂ ਨੂੰ ਹੀ ਲੱਗਿਆ, ਪੂਰੇ ਪੰਜਾਬੀ ਸਾਹਿਤ ਨੂੰ ਹੀ ਲੱਗਿਆ।
ਜੀ।
ਜੋ ਉਹਨਾਂ ਦਾ ਪੰਜਾਬੀ ਸਾਹਿਤ ਦੇ ਵਿੱਚ ਰੋਲ ਸੀਗਾ, ਉਸ ਨੂੰ ਅਸੀਂ ਭੁੱਲ ਨਹੀਂ ਸਕਦੇ।
ਜੀ।
ਉਹਨਾਂ ਦੀ ਜਿਹੜੀ ਸਭ ਤੋਂ ਪਹਿਲੀ ਕਿਤਾਬ ਸੀ ਹਵਾ 'ਚ ਲਿਖੇ ਹਰਫ, ਉਹ ਛਪਾ ਨਹੀਂ ਸੀ ਰਹੇ। ਅਸੀਂ ਉਹਨਾਂ ਨਾਲ ਜਿੱਦ ਕਰਕੇ ਕਿਤਾਬ ਉਹਨਾਂ ਦੀ ਛਪਵਾਈ ਆ ਕਿ ਨਹੀਂ, ਅਸੀਂ ਕਿਤਾਬ ਛਪਾਉਣੀ ਛਪਾਉਣੀ ਹੈਗੀ ਆ।
ਜੀ।
ਜਨਮੇਜਾ ਜੌਹਲ ਨੇ ਪਹਿਲ ਕੀਤੀ ਆ ਕਿ ਨਹੀਂ, ਮੈਂ ਛਾਪਦਾ ਹੈਗਾ। ਅਸੀਂ ਉਹਨਾਂ ਨਾਲ ਰੁੱਸ ਗਏ ਸੀ ਕਿ ਜਦ ਤੱਕ ਤੁਸੀਂ ਕਿਤਾਬ ਨਹੀਂ ਛਪਾਉਂਦੇ, ਅਸੀਂ ਬੋਲਣਾ ਨਹੀਂ।
ਜੀ ਜੀ। ਤੇ ਹੋਰ ਕਿੱਦਾਂ ਦੀਆਂ ਯਾਦਾਂ ਜਿਹੜੀਆਂ ਪਾਤਰ ਸਾਹਿਬ ਦੀਆਂ ਸਾਡੇ ਨਾਲ ਸਾਂਝੀਆਂ ਕਰਨਾ ਚਾਹੋਗੇ?
ਅਸੀਂ ਇਕੱਠੇ ਹਾਂ, ਬੱਚੇ ਸਾਡੇ ਹੱਥਾਂ 'ਚ ਜੰਮੇ ਪਲੇ ਆ। ਅਸੀਂ ਉਹਨਾਂ ਨੂੰ ਨਾਲ ਅਸੀਂ ਖੇਡਦੇ ਰਹੇ ਹਾਂ, ਖਿਡਾਉਂਦੇ ਰਹੇ ਹਾਂ।
ਜੀ।
ਹਮੇਸ਼ਾ ਹੀ ਅਸੀਂ, ਕਦੇ ਉਹ ਸਾਡੇ ਘਰ ਆਉਂਦੇ ਸੀ, ਕਦੇ ਅਸੀਂ ਇੱਥੇ ਇਹਨਾਂ ਦੇ ਘਰ ਆਉਂਦੇ ਸੀਗੇ, ਇਕੱਠੇ ਰਹਿੰਦੇ ਸੀ। ਫਿਰ ਅਸੀਂ ਨਾਟਕ ਕਰਦੇ ਰਹੇ ਹਾਂ, ਨਾਟਕਾਂ ਦੇ ਵਿੱਚ ਉਹਨੇ ਸਾਡੀ ਬਹੁਤ ਮਦਦ ਕੀਤੀ, ਗੀਤ ਲਿਖ ਕੇ ਸਾਨੂੰ ਦਿੰਦੇ ਰਹੇ ਆ ਨਾਟਕਾਂ ਦੇ ਵਿੱਚ। ਤੇ ਉਹਨਾਂ ਦਾ ਤਾਂ ਸਾਡੀ ਨਾਲ ਦੀ ਨਾਲ ਜ਼ਿੰਦਗੀ ਦੇ ਨਾਲ ਹੀ ਤੁਰਦੇ ਰਹੇ ਨੇ ਉਹ।
ਜੀ, ਤੁਸੀਂ ਜਿਵੇਂ ਕਿਹਾ ਕਿ ਪਹਿਲੀ ਜਦੋਂ ਕਿਤਾਬ ਛਾਪਣੀ ਸੀ, ਤੁਸੀਂ ਕਿਹਾ ਸੀ ਅਸੀਂ ਗੁੱਸੇ ਹੋ ਜਾਵਾਂਗੇ, ਹੈ ਨਾ, ਜੇ ਤੁਸੀਂ ਨਾ ਛਾਪੀ, ਤਾਂ ਫਿਰ ਜਦੋਂ ਛਾਪੀ ਗਈ ਤਾਂ ਕਿੱਦਾਂ ਦਾ ਰਿਸਪੌਂਸ ਉਹਨਾਂ ਨੂੰ ਮਿਲਿਆ ਤੇ ਉਹਨਾਂ ਦੇ ਚਿਹਰੇ ਤੇ ਕਿੱਦਾਂ ਦੀ ਖੁਸ਼ੀ ਸੀ ਉਸ ਵੇਲੇ?
ਰਿਸਪੌਂਸ ਤਾਂ ਇੰਨਾ ਜ਼ਿਆਦਾ ਸੀਗਾ ਕਿ ਲੋਕ ਕਿਤਾਬਾਂ ਮੰਗਦੇ ਸੀ, ਪਾਠਕ ਮੰਗਦੇ ਸੀਗੇ, ਪਬਲਿਸ਼ਰ ਮੰਗਦੇ ਸੀ ਕਿ ਸਾਨੂੰ ਕਿਤਾਬਾਂ ਦਿਓ ਤੇ ਅਸੀਂ ਪੜ੍ਹਨੀਆਂ ਨੇ। ਪਰ ਜਨਮੇਜਾ ਜੌਹਲ ਕਹਿੰਦਾ ਮੈਂ ਛਾਪੀ ਹੈਗੀ ਆ, ਮੈਂ ਆਪਣੀ ਸ਼ਰਤਾਂ ਤੇ ਦੇਊਂਗਾ। ਤੇ ਪਾਤਰ ਸਾਹਿਬ ਦੀ ਜਿੰਨੀ ਖੁਸ਼ੀ ਸੀਗੀ, ਉਹ ਦੇਖੀ ਨਹੀਂ ਸੀ ਜਾ ਸਕਦੀ ਉਸ ਵੇਲੇ ਕਿ ਇੰਨੀ ਜ਼ਿਆਦਾ ਰਿਸਪੌਂਸ ਉਹਨਾਂ ਦੀ ਪਹਿਲੀ ਕਿਤਾਬ ਨੂੰ ਮਿਲ ਰਹੀ ਸੀ। ਤੇ ਮੈਂ ਹੁਣ ਵੀ ਇਹੀ ਕਹਿਣਾ ਹੈਗਾ ਕਿ ਜਿੰਨੀ ਵਧੀਆ ਸ਼ਾਇਰੀ ਉਹਨਾਂ ਦੀ ਪਹਿਲੀ ਕਿਤਾਬ ਦੇ ਵਿੱਚ ਸੀਗੀ, ਉਹਦੇ ਬਰਾਬਰ ਦੀ ਸ਼ਾਇਰੀ, ਉਨੀ ਪਰਪੱਕ ਸ਼ਾਇਰੀ ਉਨੀ ਕਿਤਾਬ ਵਿੱਚ ਜਿੰਨੀ ਆ ਗਈ ਸੀ, ਉਨੀ ਸ਼ਾਇਰੀ ਉਹਨਾਂ ਦੀ ਦੁਬਾਰਾ ਮੁੜ ਕੇ ਨਹੀਂ ਆਈ ਹੈਗੀ। ਉਹਨੂੰ ਅਸੀਂ ਭੁੱਲ ਨਹੀਂ ਸਕਦੇ ਹੈਗੇ। ਪਾਤਰ ਸਾਹਿਬ ਚਲੇ ਗਏ, ਪਰ ਉਹਨਾਂ ਦੇ ਹਵਾ 'ਚ ਲਿਖੇ ਹੋਏ ਹਰਫ ਨੇ ਜਿਹੜੇ, ਉਹ ਸਾਡੇ ਅੰਗ ਸੰਗ ਰਹਿਣਗੇ।
ਜੀ, ਅੱਜ ਵੀ ਹੁਣ ਜਦੋਂ ਘਰ ਦੇ ਵਿੱਚ ਐਂਟਰ ਹੋ ਰਹੇ ਹਾਂ ਤੇ ਹਰ ਜਗ੍ਹਾ ਤੇ ਪਾਤਰ ਸਾਹਿਬ ਦੀਆਂ ਨਿਸ਼ਾਨੀਆਂ, ਕਿਤਾਬਾਂ ਹੀ ਕਿਤਾਬਾਂ ਪਈਆਂ ਨਜ਼ਰ ਆ ਰਹੀਆਂ ਨੇ।
ਬਿਲਕੁਲ, ਅਸੀਂ ਮਹਿਸੂਸ ਕਰ ਰਹੇ ਹਾਂ ਕਿ ਦੇਖੋ, ਇਹ ਪਾਤਰ ਸਾਹਿਬ ਦੀ ਯਾਦ ਇਹ ਜਿਹੜੀ ਹੈਗੀ ਆ, ਇਹ ਉਹੀ ਉੱਥੇ ਜਦੋਂ ਅਸੀਂ ਅੰਦਰ ਵੜਦੇ ਹਾਂ, ਸਾਨੂੰ ਲੱਗਦਾ ਵੀ ਪਾਤਰ ਸਾਹਿਬ ਵੀ ਜਿਹੜੇ ਹੈਗੇ ਨੇ, ਉਹਨਾਂ ਦਾ ਪਰਛਾਵਾਂ ਹੀ ਇੱਥੇ ਹੈਗਾ। ਤੇ ਹੁਣ ਬੇਬੀ ਭਾਬੀ ਨੂੰ ਮਿਲਦੇ ਹਾਂ, ਅਸੀਂ ਨਹੀਂ ਉਹਨਾਂ ਦੇ ਸਾਹਮਣੇ ਹੋ ਸਕੇ।
ਜੀ, ਕੀ ਹੋਇਆ ਕੀ ਸੀਗਾ, ਦੱਸਿਆ?
ਹਾਂਜੀ।
ਹੋਇਆ ਕੀ ਸੀਗਾ? ਮੈਂ ਕਿਹਾ ਬੀਤੀ ਰਾਤ ਕੀ ਹੁੰਦਾ, ਕਿਸ ਤਰ੍ਹਾਂ ਦੀਆਂ ਗੱਲਾਂ ਹੁੰਦੀਆਂ ਨੇ, ਹਨਾ?
ਨਹੀਂ, ਅਸੀਂ ਬਹੁਤ ਦੇਰ ਬੱਚਿਆਂ ਨੂੰ ਖਿਡਾਉਂਦੇ ਹੁੰਦੇ ਸੀ ਅਸੀਂ। ਮੇਰਾ ਬੇਟਾ ਵੀ ਬਹੁਤ ਛੋਟਾ ਸੀਗਾ, ਕਿਉਂਕਿ ਸਭ ਤੋਂ ਪਹਿਲਾਂ ਮੇਰਾ ਵਿਆਹ ਹੋਇਆ ਸੀ, ਸਾਡੇ ਜਿੰਨਾ ਵੀ ਗਰੁੱਪ ਸੀਗਾ, ਇਸ ਪਾਤਰ ਸਾਹਿਬ ਦਾ ਹਜੇ ਵਿਆਹ ਨਹੀਂ ਸੀ ਹੋਇਆ, ਬਾਅਦ ਚ ਹੋਇਆ ਸੀਗਾ।
ਜੀ।
ਤੇ ਅਸੀਂ ਇੱਕ ਉਹ ਗੱਲਾਂ ਕਰ ਰਹੇ ਸੀ ਅਸੀਂ, ਮੈਂ ਅਣੂ ਦਾ ਇੱਕ ਅੰਕ ਕੱਢਣਾ ਸੀ ਬੱਚਿਆਂ ਦਾ।
ਜੀ।
ਤੇ ਉਸ ਵੇਲੇ ਉਹਨਾਂ ਨੇ ਮੇਰੇ ਬੱਚੇ ਦੇ ਨਾਲ ਜੋ ਗੱਲਾਂ ਕੀਤੀਆਂ, ਉਹ ਅਸੀਂ ਅੰਕ ਦੇ ਵਿੱਚ ਛਾਪੀਆਂ ਸੀਗੀਆਂ।
ਜੀ।
ਤੇ ਉਹ ਬੱਚਿਆਂ ਨੂੰ ਵੀ ਬਹੁਤ ਪਿਆਰ ਕਰਦੇ ਸੀਗੇ।
ਜੀ ਸਰ, ਬਹੁਤ ਵੱਡਾ ਘਾਟਾ ਸਾਹਿਤ ਜਗਤ ਨੂੰ ਪਿਆ ਸਰ।
ਹਾਂਜੀ, ਮੈਂ ਪੰਜਾਬੀ ਸਾਹਿਤ ਅਕੈਡਮੀ ਲੁਧਿਆਣਾ ਦਾ ਜਨਰਲ ਸੈਕਟਰੀ ਤੇ ਸਾਨੂੰ ਸਾਰਿਆਂ ਨੂੰ
ਜੀ।
ਜੀ।
ਇਕੱਲੇ ਇਕੱਲੇ ਸਾਹਿਤਕਾਰ ਨੂੰ ਇਹ ਬਹੁਤ ਹੀ ਵੱਡਾ ਘਾਟਾ ਮਹਿਸੂਸ ਹੋ ਰਿਹਾ। ਅਸੀਂ ਸਾਰੀ ਦੁਨੀਆ ਦੇ ਵਿੱਚ ਜਿਹੜੇ ਪੰਜਾਬੀ ਪਿਆਰੇ ਪਾਤਰ ਸਾਹਿਬ, ਜਿਹੜੇ ਸ਼ਬਦ ਪਾਤਰ ਸਾਹਿਬ ਕੋਲੇ ਸੀ, ਉਹ ਅਜੇ ਸ਼ਾਇਦ ਹੋਰ ਕਿਸੇ ਦਾ ਨਸੀਬ ਨਹੀਂ ਬਣੇ।
ਜੀ।
ਤੇ ਇੱਥੇ ਵੀ ਹੁਣ ਸਾਨੂੰ ਜਦੋਂ ਅਸੀਂ ਘਰ ਆ ਤਾਂ ਲੱਗ ਰਿਹਾ ਕਿ ਉਹਨਾਂ ਦੇ ਜਿੱਥੇ ਜਿੱਥੇ ਵੀ ਪੁਸਤਕਾਂ ਵੀ ਪਈਆਂ, ਉਹ ਵੀ ਅਫਸੋਸ ਕਰ ਰਹੀਆਂ।
ਜੀ।
ਗਹਿਰੇ ਅਫਸੋਸ ਨਾਲ ਬਸ ਕਹਿਣਾ ਪੈ ਰਿਹਾ, ਇਹ ਬਹੁਤ ਔਖਾ ਲੱਗ ਰਿਹਾ ਇਹ ਕਹਿਣਾ ਕਿ ਉਹ ਤੁਰ ਗਏ, ਪਰ ਇਹ ਸੱਚ ਹੈ ਤੇ ਮੰਨਣਾ ਪੈ ਰਿਹਾ।
ਜੀ ਜੀ।
ਹਮੇਸ਼ਾ ਯਾਦ ਰੱਖੇ ਜਾਣਗੇ ਉਹਨਾਂ ਦੀ ਜਿਹੜੀ ਇਹ, ਉਹਨਾਂ ਦੀ ਕੀਰਤੀਮਾਨ, ਉਹਨਾਂ ਦਾ ਕੰਮ ਪੰਜਾਬੀ ਸਾਹਿਤ ਲਈ ਤੇ ਸਮੁੱਚੇ ਸਾਹਿਤ ਲਈ ਵੀ ਹਮੇਸ਼ਾ ਲਈ ਯਾਦ ਰੱਖਿਆ ਜਾਂਦਾ।
ਸੋ ਤੁਸੀਂ ਵੇਖ ਸਕਦੇ ਹੋ ਤਸਵੀਰਾਂ ਕਿ ਪਰਿਵਾਰ ਦੇ ਵਿੱਚ ਮਾਹੌਲ ਬੜਾ ਗਮਗੀਨ ਬਣਿਆ ਹੋਇਆ ਹੈ। ਅੱਖਾਂ ਦੇ ਵਿੱਚੋਂ ਅੱਥਰੂ ਨਹੀਂ ਰੁਕ ਰਹੇ ਤੇ ਅੱਖਾਂ ਦੇ ਵਿੱਚੋਂ ਅੱਥਰੂ ਨਹੀਂ ਰੁਕ ਰਹੇ ਤੇ ਪਰਿਵਾਰ ਬਹੁਤ ਜ਼ਿਆਦਾ ਭਾਵੁਕ ਹੋਇਆ ਹੋਇਆ ਹੈ। ਸਰ, ਹੋਇਆ ਕੀ ਸੀਗਾ ਤੇ ਕਿਸ ਤਰ੍ਹਾਂ ਪਾਤਰ ਸਾਹਿਬ ਨੇ ਜਿਹੜੇ ਕਿ ਪਤਾ ਲੱਗਦਾ ਵਾ ਕਿ ਹਨਾ ਉਹ ਨਹੀਂ ਰਹੇ?
ਮੇਰੇ ਮਾਮਾ ਜੀ ਸੀਗੇ।
ਜੀ।
ਅਸੀਂ ਜਲੰਧਰ ਤੋਂ ਆਏ ਹਾਂ।
ਜੀ।
ਸਾਨੂੰ ਤਾਂ ਅੱਜ ਫੋਨ ਆਇਆ ਸਵੇਰੇ।
ਜੀ।
ਤੇ ਕਹਿ ਰਹੇ ਸਵੇਰੇ ਜਦੋਂ ਹਿਲਾਇਆ ਉਹਨਾਂ ਨੂੰ ਤਾਂ ਹੈ ਨਹੀਂ ਸੀਗੇ ਉਹ।
ਕੱਲ ਬਿਲਕੁਲ ਸਹੀ ਸੀਗੇ? ਕੱਲ ਠੀਕ ਸੀ?
ਕੱਲ੍ਹ ਬਿਲਕੁਲ ਠੀਕ। ਕੱਲ੍ਹ ਜਿੱਦਾਂ ਦੱਸ ਰਹੇ ਆ ਪਰਿਵਾਰ ਵਾਲੇ ਵੀ, ਕੱਲ੍ਹ ਬਰਨਾਲੇ ਗਏ ਸੀਗੇ ਕਿ ਆਪਣੇ ਕੋਈ ਫੰਕਸ਼ਨ ਹੋਣਾ, ਰਾਤੀ ਆਏ ਲੇਟ ਨਾਈਟ 10 ਕੁ ਵਜੇ ਆਏ ਹੋਣਗੇ, ਆ ਕੇ 11 ਕੁ ਵਜੇ ਸੁੱਤੇ ਹੈਗੇ ਨੇ ਉਹ।
ਜੀ।
ਔਰ ਉਸ ਤੋਂ ਬਾਅਦ ਸਵੇਰੇ ਮਾਮੀ ਜੀ ਮੇਰੇ ਨੇ, ਉਹਨਾਂ ਨੇ ਹਿਲਾਇਆ ਹੈਗਾ ਸਵੇਰੇ, ਤਾਂ ਅਸੀਂ ਗਏ।
ਜੀ, ਤੇ ਹੁਣ ਕਦੋਂ ਅੰਤਿਮ ਰਸਮਾਂ ਪੂਰੀਆਂ ਕੀਤੀਆਂ?
ਅਸੀਂ ਹੁਣ ਜਲੰਧਰ ਤੋਂ ਆ ਰਹੇ ਹੁਣੇ, ਹਾਲੇ ਸਭ ਪਤਾ ਲੱਗੂਗਾ, ਹਾਲੇ ਤਾਂ ਕੁਝ ਕਹਿ ਨਹੀਂ ਸਕਦੇ।
ਜੀ।
ਉਹਦੇ ਬੇਟੇ ਨੇ ਆਉਣਾ।
ਜੀ।
ਆਸਟ੍ਰੇਲੀਆ ਬੇਟਾ ਉਹਨਾਂ ਦਾ।
ਜੀ।
ਉਹ ਆਏਗਾ, ਮੇਬੀ ਕੱਲ੍ਹ ਨੂੰ ਆਏਗਾ, ਕੱਲ੍ਹ ਨੂੰ।
ਠੀਕ ਹੈ। ਸੋ ਪਾਤਰ ਸਾਹਿਬ ਦੇ ਪਰਿਵਾਰਕ ਮੈਂਬਰਾਂ ਦੇ ਨਾਲ ਗੱਲਬਾਤ ਕੀਤੀ ਤੇ ਉਹਨਾਂ ਦਾ ਕਹਿਣਾ ਹੈ ਕਿ ਪਾਤਰ ਸਾਹਿਬ ਨੂੰ ਸਾਰਾ ਕੱਲ੍ਹ ਸ਼ੋਅ ਲਗਾ ਕੇ ਆਏ ਨੇ, ਕੱਲ੍ਹ ਪ੍ਰੋਗਰਾਮ ਤੇ ਜਗ੍ਹਾ ਜਾ ਕੇ ਆਏ ਨੇ ਤੇ ਰਾਤੀ 11 ਕੁ ਵਜੇ ਆਉਂਦੇ ਨੇ ਤੇ ਸਵੇਰੇ ਜਦੋਂ 5:30 6 ਵਜੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਉਠਾਇਆ ਜਾਂਦਾ ਤਾਂ ਉਹ ਨਹੀਂ ਉੱਠਦੇ। ਕਹਿੰਦੇ ਕਿ ਉਹਨਾਂ ਦੀਆਂ ਅੰਤਿਮ ਰਸਮਾਂ ਨੇ ਜਿਹੜੀਆਂ ਕਿ ਉਹਨਾਂ ਦਾ ਬੇਟਾ ਆਸਟ੍ਰੇਲੀਆ ਹੈ, ਜਦੋਂ ਉਹ ਆ ਜਾਏਗਾ ਉਸ ਤੋਂ ਬਾਅਦ ਦੇ ਵਿੱਚ ਅੰਤਿਮ ਰਸਮਾਂ ਕੀਤੀਆਂ ਜਾਣਗੀਆਂ।